ਅੱਜ ਤਲਵੰਡੀ ਭਾਈ ਦੇ ਨੌਜਵਾਨ ਸਭਾ ਅਤੇ ਦੁਕਾਨਦਾਰਾਂ ਵੱਲੋਂ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਦੇ ਮੰਤਵ ਤਹਿਤ ਵਾਤਾਵਰਨ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦਿਆਂ 500 ਵੱਖ-ਵੱਖ ਪ੍ਰਕਾਰ ਦੇ ਬੂਟਿਆਂ ਦੀ ਵੰਡ ਕੀਤੀ ਗਈ ਅਤੇ ਲੋਕ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ। ਇਸ ਮੌਕੇ ਵਾਤਾਵਰਨ ਪ੍ਰੇਮੀ ਗੁਰਪ੍ਰੀਤ ਸਿੰਘ ਕੋਟਕਪੂਰਾ ਕਲਾਂ ਨੇ ਦੱਸਿਆ ਕਿ ਇਲਾਕੇ ਨੂੰ ਹਰਿਆ ਭਰਿਆ ਬਣਾਉਣ ਦੇ ਮੰਤਵ ਤਹਿਤ ਬੂਟੇ ਵੰਡੇ ਗਏ ਹਨ ਅਤੇ ਕੱਲ੍ਹ 26 ਜੂਨ ਤਲਵੰਡੀ ਭਾਈ ਪੁਲਿਸ ਥਾਣੇ ਸਾਹਮਣੇ ਪੌਦਿਆਂ ਦਾ ਲੰਗਰ ਲਗਾਇਆ ਜਾਵੇਗਾ ਅਤੇ ਰਾਹਗੀਰਾਂ ਲਈ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਗਾਈ ਜਾਵੇਗੀ। ਇਸ ਮੌਕੇ ਬੂਟਾ ਸਿੰਘ, ਬਲਵਿੰਦਰ ਸਿੰਘ ਬੰਟੀ, ਜਸਮੇਲ ਸਿੰਘ ਕਲਸੀ, ਬਲਵਿੰਦਰ ਸਿੰਘ ਬੇਦੀ, ਜਸਵੀਰ ਗਾਬਾ ਆਦਿ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਇਸ ਕਾਰਜ ਨੂੰ ਸਫਲ ਬਣਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਬਹੁਤ ਵੱਡਾ ਉਪਰਾਲਾ ਤਲਵੰਡੀ ਭਾਈ ਮਾਰਕੀਟ ਦੇ ਨੌਜਵਾਨਾਂ ਵੱਲੋਂ ਜਿਹੜਾ ਕੀਤਾ ਗਿਆ, ਇੱਕ ਜਿਹੜਾ ਇਹਨੂੰ ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿੰਦੇ ਹਾਂ ਵੀ ਮਿਸ਼ਨ ਹਰਿਆਲੀ।
ਠੀਕ ਹੈ।
ਇਹ ਵੀ ਇੱਕ ਮਿਸ਼ਨ ਦੇ ਤੌਰ ਤੇ ਸਾਨੂੰ ਲੈ ਕੇ ਚੱਲਣਾ ਪਊਗਾ, ਫੇਰ ਹੀ ਅਸੀਂ ਜਿਹੜਾ ਇਹ ਕਾਮਯਾਬ ਹੋਵਾਂਗੇ। ਅੱਜ ਤਲਵੰਡੀ ਭਾਈ ਦੀ ਸਾਰੀ ਮਾਰਕੀਟ ਦੇ ਨੌਜਵਾਨਾਂ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕਿ ਛਬੀਲ ਦੇ ਨਾਲ ਨਾਲ ਜਿਹੜਾ ਅੱਜ ਬੂਟੇ ਵੰਡੇ ਜਾ ਰਹੇ ਆ, ਰੁੱਖ ਵੰਡੇ ਜਾ ਰਹੇ ਆ। ਤੇ ਲਾਓ ਰੁੱਖ ਹਰ ਮਨੁੱਖ, ਇਹ ਨਾਅਰਾ ਸਾਨੂੰ ਅਪਣਾਉਣਾ ਪੈਣਾ ਵਾ। ਜੇ ਅਸੀਂ ਇਹ ਨਾ ਅਪਣਾਵਾਂਗੇ ਤਾਂ ਇਸ ਵਾਰ ਜਿਹੜਾ ਛੋਟਾ ਜਿਹਾ ਟ੍ਰੇਲਰ ਟੈਂਪਰੇਚਰ ਦਾ ਆਪਾਂ ਦੇਖ ਰਹੇ ਹਾਂ, ਵੱਧਦੀ ਗਰਮੀ ਦਾ, ਆਉਂਦੇ ਸਾਲਾਂ ਦੇ ਵਿੱਚ ਸਾਨੂੰ ਇਹ ਜਿਹੜਾ ਗਰਮੀ ਦੇ ਨਾਲ ਸਾਹਮਣਾ ਕਰਨਾ ਪੈਣਾ ਵਾ। ਤੇ ਤਾਂ ਜੋ ਕਿਉਂ ਨਾ ਅਸੀਂ ਰਹਿੰਦਾ ਸਮਾਂ ਹੁਣ ਤੋਂ ਹੀ ਰੁੱਖ ਲਾਈਏ, ਵੱਡੇ ਕਰੀਏ, ਉਹਨੂੰ ਪੁੱਤਾਂ ਵਾਂਗੂ ਪਾਲੀਏ, ਤਾਂ ਜੋ ਆਉਂਦੇ ਸਾਲਾਂ ਦੇ ਵਿੱਚ ਸਾਨੂੰ ਠੰਡ ਦੇਣ ਤੇ ਟੈਂਪਰੇਚਰ ਆ ਜਿਹੜਾ ਵੱਧਦਾ, ਇਹਦੇ ਵਿੱਚ ਰੋਕਥਾਮ ਲਿਆਉਣ।
ਗੁਰਪ੍ਰੀਤ, ਕੱਲ੍ਹ ਦਾ ਕੀ ਪ੍ਰੋਗਰਾਮ ਹੈਗਾ?
ਕੱਲ੍ਹ ਜਿਹੜਾ ਥਾਣਾ ਸਦਰ ਤਲਵੰਡੀ ਭਾਈ, ਹਾਂਜੀ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ, ਹਾਂਜੀ, ਤੇ ਲੋਕ ਭਲਾਈ ਆਰਮੀ ਗਰੁੱਪ ਵੱਲੋਂ, ਠੀਕ ਹੈ, ਇਸੇ ਤਰ੍ਹਾਂ ਛਬੀਲ ਤੇ ਨਾਲ ਬੂਟਿਆਂ ਦਾ ਲੰਗਰ ਲਾਇਆ ਜਾਵੇਗਾ, ਠੀਕ ਹੈ, ਤਾਂ ਜੋ ਇੱਕ ਵਧੀਆ ਮੈਸੇਜ, ਵਧੀਆ ਸੁਨੇਹਾ, ਠੀਕ ਹੈ, ਜਿਹੜਾ ਉਹ ਸਮਾਜ ਦੇ ਵਿੱਚ ਜਾ ਸਕੇ ਤੇ ਵੱਧ ਤੋਂ ਵੱਧ ਜਿਹੜਾ ਇਸ ਮਿਸ਼ਨ ਹਰਿਆਲੀ ਨੂੰ ਕਾਮਯਾਬ ਕੀਤਾ ਜਾਵੇ।
ਕੱਲ੍ਹ 26 ਜੂਨ ਦਾ?
ਹਾਂ, ਕੱਲ੍ਹ 26 ਦਾ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
9 ਕੁ ਵਜੇ ਉੱਥੇ ਸਟਾਰਟ ਹੋ ਜਾਊਗਾ ਤਕਰੀਬਨ ਪ੍ਰੋਗਰਾਮ।
ਠੀਕ ਹੈ ਜੀ।